ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਦਿਖਾਉਣੇ ਹਾਂ ਤੁਹਾਨੂੰ ਮੋਹਾਲੀ ਦਾ ਸੈਕਟਰ ਅਠਾਹਠ ਦਾ ਪਾਰਕ, ਸਿਟੀ ਪਾਰਕ।
ਸਾਹਿਬ ਆਈ ਤੇ ਖੜੋ।
ਆ ਫਿਰਦਾ ਹੈਗਾ ਹਰਮਨ ਤੇ ਆ ਸਾਡੇ
ਥੱਲੇ ਤਿਲਕਣ
ਇੱਥੋਂ ਤਿਲਕ ਜੂਗੇ, ਇੱਧਰ ਇਹਦੇ ਬਹਿ ਜਾਓ।
ਗੀਤਕਾਰ ਨੇਗੇ ਸੁਬੇਗ ਸਿੰਘ ਭੁੱਲਰ, ਜਿਨ੍ਹਾਂ ਦੇ ਗੀਤ ਤੁਸੀਂ ਅਕਸਰ ਹੀ ਨਵੇਂ ਨਵੇਂ ਕਲਾਕਾਰਾਂ ਦੇ ਮੂੰਹੋਂ ਤੇ ਪੁਰਾਣੇ ਕਲਾਕਾਰਾਂ ਦੇ ਮੂੰਹੋਂ ਸੁਣਦੇ ਰਹੇ ਹੋ।
ਆ ਆ ਫਿਰ
ਇਹ ਦੇਖੋ, ਹੁਣ ਆਸਟ੍ਰੇਲੀਆ ਤੋਂ ਆਏ ਨੇ ਇਹ।
ਆ ਕੀ ਪ੍ਰੋਗਰਾਮ ਹੂੰ ਆਹੋ ਆਹੋ, ਨਹੀਂ ਉਹ ਤਿਲਕਣ ਜੀ ਹੈ ਥੱਲੇ ਪੈਰ
ਇਹ ਕਹਿੰਦੇ ਵੀ ਅਸੀਂ ਹੁਣ ਉਹ ਕਰਨਾ। ਇਹ ਇੱਧਰ ਨਹੀਂ ਬਾਈ, ਇਹ ਉਹ ਪਰਲੇ ਪਾਸੇ ਬੈਠੋ, ਉਹ ਤੇ ਬੈਠੋ। ਇਹ ਹਾਂ, ਇਹ ਬੈਠੋ ਹੁਣ।
ਇਹ ਤੇ ਹੁਣ ਘੋੜਾ ਚਲਾਓ ਇਹ
ਚੱਲ ਬਾਈ।
ਊਂ ਆਪਾਂ ਇਹਨਾਂ ਦਾ ਮੂੰਹ ਫੁੱਟ ਜੇ।
ਨਹੀਂ ਨਹੀਂ, ਆਹ ਮਾਈਕ ਲਾ ਲਓ ਬਾਈ, ਆਹ ਮਾਈਕ ਲਾ ਲਓ, ਤੁਹਾਡੀ ਆਵਾਜ਼ ਫਿਰ ਕਲੀਅਰ ਆਊਗੀ।
ਬੜਾ ਗਾ ਮੂੰਹ ਪਰਨੇ ਇਹ ਦੂਜਾ ਕੋਈ ਇੱਥੇ ਲਾ ਲਈਏ। ਇੱਕ ਮਿੰਟ ਜਤਾ
ਇਹ ਸਾਡੇ ਭਾਈ ਸਾਹਿਬ ਨੇਗੇ, ਇਹ ਆਏ ਨੇਗੇ ਮੰਨ ਲਓ ਆਸਟ੍ਰੇਲੀਆ ਤੋਂ ਆਏ ਨੇ।
ਆ ਵੀ ਰੱਖ ਲਈਏ ਹੁਣ ਫਿਰ
ਇਹ ਕਹਿੰਦੇ ਸਾਨੂੰ ਘੁਮਾ ਕੇ ਲੈ ਕੇ ਆਓ। ਇਹਨਾਂ ਨੂੰ ਘੁਮਾਉਣ ਵਾਸਤੇ ਲੈ ਕੇ ਆਏ ਆਂਗੇ ਉਰੇ ਚੰਡੀਗੜ੍ਹ।
ਇਹਦੇ ਤੇ ਬਹਿ ਜਾਂਦੇ
ਹੁਣ ਬਾਈ ਆਪਾਂ ਕੈ ਦਿਨ ਲਾ ਦਾਂਗੇ ਘੁੰਮਣ ਫਿਰਨ ਤੇ?
ਹੁਣ ਆਪ ਤੱਕ ਲਾਵਾਂਗੇ ਜੀ।
ਹਫਤਾ ਦਾ ਲਾ ਦਾਂਗੇ ਨਾ। ਇੱਕ ਹਫਤੇ ਦੇ ਵਿੱਚ ਇਹਨਾਂ ਨੂੰ ਸਾਰਾ ਏਰੀਆ ਚੰਡੀਗੜ੍ਹ, ਮੋਹਾਲੀ ਤੇ ਸ਼ਿਮਲਾ, ਇੱਧਰਲੇ ਸਾਰੇ ਪਾਸੇ ਘੁਮਾ
ਉਹ ਲੱਗ ਨਹੀਂ ਰਿਹਾ ਇਹ ਆ ਲਾ
ਵਿੱਚ ਬਹਿ ਜਾ, ਕਸੌਲ ਚੱਲੀਏ। ਉੱਥੇ ਚੱਲਾਂਗੇ ਲੈ ਕੇ ਤੁਹਾਨੂੰ, ਗੱਡੀ ਵਿੱਚ ਬਹਿ ਜਾਊ, ਕਸੌਲ ਚੱਲੀਏ।
ਹੈ।
ਆ ਤੇ
ਸੋਲ ਕਸੂਲ ਸਾਰਾ ਕੁਝ ਦਿਖਾ ਦਾਂਗੇ।
ਇਹਨੂੰ ਬਾਹਰ ਕੱਢੀਏ ਇੰਜ ਹਨਾ।
ਲੈ ਬੈਠੋ ਪਹਿਲਾਂ ਇੱਥੇ ਐ ਲੱਗ ਗਿਆ।
ਇਹ ਆ ਲਓ, ਇਹ ਇੱਥੇ ਲੱਗ ਗਿਆ ਹਨਾ। ਹਾਂਜੀ, ਇਹ ਲਓ ਜੀ, ਇਹ ਆ ਲਓ।
ਬੈਠੋ ਇੱਥੇ।
ਤੇ ਆ ਆ ਆ ਯਾਰ ਆ ਆ ਆ ਆ ਆ ਆ ਬੜਾ ਨਹੀਂ ਰਹੀ ਹੈ। ਇਹ ਆ ਆ ਆ ਤਾਂ ਪਟਾਕੇ ਪੈਂਦੇ ਪੂਰੇ।
ਯਾਰ
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਬਹੁਤ ਵਧੀਆ ਲੱਗਿਆ। ਅਸੀਂ ਕੱਲ ਦੇ ਆਏ ਹੋਏ ਆ ਤੇ ਇੱਥੇ ਆਣ ਕੇ ਘੁੰਮ ਕੇ
ਇੱਧਰ ਆ ਜਾ ਬਾਈ, ਹੁਣ
ਇੱਥੇ ਆ ਜਾਓ।
ਉਹ ਮੈਂ ਨਾ ਉੱਥੇ ਤਿਲਕਣ ਜੀ ਕਿਤੇ ਡੇਗੀ ਨਾ ਪਈਏ
ਇੱਧਰ ਆ ਜਾ। ਕੁਛ ਨਹੀਂ ਹੁੰਦਾ, ਡਿੱਗ ਪਏਗਾ ਚੱਕ ਲਾਂਗੇ ਫਿਰ ਕੀ ਹੁੰਦਾ।
ਨਹੀਂ ਹੁਣ ਮੈਂ ਭਲਾ ਵਿਆਹ ਚੱਕ ਚੱਲ ਛੱਡ ਦੇ,
ਪੇ ਤਾਂ ਮੈਂ ਉੱਥੇ ਫੋਨ ਬੰਦ ਹੋਣ ਵਾਲਾ ਗਾ,
ਛੱਡ ਪਰਾਂ ਪਰਾਂ।
ਉਹ ਵੀਰਾ ਇਹਨਾਂ ਨੂੰ ਜਾਨਵਰਾਂ ਨੂੰ ਪਾ ਕੇ ਗਿਆ ਹੈਗਾ ਦੁੱਧ,
ਮੇਰੇ ਵਾਲਾ ਫੋਨ ਬੰਦ ਹੋਣ ਵਾਲਾ।
ਆ ਬੱਲੇ ਓਏ ਆ ਰਿਸਕੀ ਹੋ ਕੰਮ।
ਕੰਮ ਦਾ ਕੰਮ ਕਰਕੇ ਗਿਆ।
ਥੱਲੇ ਥੱਲੇ ਤਿਲਕਣ ਜੀ ਹੈ, ਇਹ ਕੰਮ ਖਤਰੇ ਵਾਲਾ ਸੇਵਕਾ।
ਦਾ ਕੰਮ ਖਤਰੇ ਵਾਲਾ।
ਡਿੱਗ ਤਾਂ ਨਹੀਂ
ਚੱਲ ਓਏ ਸੇਵਕਾ ਬਾਈ, ਰੋਕੀ ਰੋਕੀ ਰੋਕੀ,
ਫੜ
ਚੱਲ ਓਏ ਸੇਵਕਾ, ਇਹ ਤਾਂ ਖਤਰੇ ਵਾਲਾ ਹੀ ਕੰਮ। ਹੂੰ ਉਹ ਵਾਕਿਆ ਉਹ ਤੁਰਿਆ ਜਾਂਦਾ।
ਖਾ ਬੈਠ ਗਿਆ ਕੰਮ
ਮੈਂ ਤੈਨੂੰ ਉਦੋਂ ਆਖਿਆ ਸੀ, ਮੈਂ ਚੱਲ ਐ ਸੇਵਕਾ, ਖਤਰੇ ਵਾਲਾ ਹੀ।
ਤੇਰਾ ਕੰਮ ਹੋ ਗਿਆ ਸੀ ਤਾਂ।
ਤੇ ਹੋਰ ਸੱਚੀ ਚੱਲਿਆ ਸੀ ਮੈਂ, ਡਿੱਗ ਪੈਣਾ ਸੀ, ਡਿੱਗ ਜਾਣਾ ਸੀ।
ਹੋਰ ਆਹ ਗੋਰਾ ਸਿੰਘ ਹੈ ਮੋਗੇ ਤੋਂ, ਤੇ ਉਹ ਬਾਈ ਸੱਤੂ ਆ, ਉਹ ਵੀ ਮੋਗੇ।
ਸੱਚੀ ਡਿੱਗ ਜਾਣਾ ਸੀ। ਹੁਣ ਤਾਂ ਥੱਲੇ ਆ ਤਿਲਕਣ, ਥੱਲੇ ਵੀ ਪੈਰ ਨਾ ਨਹੀਂ ਰੁਕਦੇ। ਬਾਕੀ ਉਹ ਪਤਾ ਨਹੀਂ ਕਿਵੇਂ ਉਹ ਗਾਂਹ ਦੀ ਗਾਂਹ ਤੁਰੀ ਜਾਂਦੀ।
ਇਹਦੇ ਨਾਲ ਬਾਈ ਅਸਲ ਦੇ ਵਿੱਚ ਉਹ ਇੱਧਰ ਇੱਧਰਲੇ ਪਾਸੇ ਸਟਾਪਰ ਲੱਗੇ ਹੁੰਦੇ ਨੇ ਵੀ ਹੱਥ ਪਾਉਣ ਵਾਸਤੇ, ਉਹ ਹੱਥ ਪਾਉਣ ਵਾਲਾ ਹੈ ਨਹੀਂਗਾ, ਉਹ ਟੁੱਟ ਰਿਹਾ ਦੇਖੋ, ਉਹਦੇ
ਹਾਂ ਹਾਂ ਉਹ ਹਾਂ ਉਹ ਹੈ ਨਹੀਂ। ਹਾਂ
ਕੀ ਹੋ ਗਿਆ ਸੀ ਜੀ?
ਕਰਕੇ ਨਾ ਥੋੜਾ ਜਿਹਾ ਫਿਰ।
ਉਹ ਜ਼ਿਆਦਾ ਲਾਰਾ ਵਜਿਆ ਤੇ ਹੋਰ ਤੇ ਹੋਰ ਡਿੱਗ ਪੈਣਾ ਸੀ।
ਗੱਡੀ ਆਊਟਲਾਈਨ ਆਊਟਲਾਈਨ ਤੇ ਚੜ ਗਈ ਜੀ।
ਮੈਂ ਤੁਹਾਨੂੰ ਪਹਿਲਾਂ ਹੀ ਆਖਿਆ, ਮੈਂ ਹਾਂ ਗੱਡੀ ਭੱਜ ਪਈ ਜ਼ਿਆਦਾ, ਫਿਰ ਹੋ ਗਿਆ ਉਹਨੇ ਚੱਲ ਸੇਵਕਾ, ਉਹਨੇ ਇੱਥੇ ਤਾਂ ਕੰਮ ਖਰਾਬ ਹੀ ਹੈ।
ਹੈ, ਆਊਟਲਾਈਨ ਤੇ ਚੜ ਗਈ ਗੱਡੀ ਹੈ। ਨਜ਼ਾਰਾ ਪੂਰਾ ਫੁੱਲ ਨਜ਼ਾਰਾ, ਲਹਿਰ ਲੱਗੀ ਪਈ ਹੈ।
ਤੇ ਹੋਰ ਹਾਂ ਨਾ ਓਕੇ ਓਕੇ ਓਕੇ।
ਓਕੇ ਮਾਹੌਲ
ਕੱਲ ਨੂੰ ਆਪਾਂ ਚੱਲਾਂਗੇ ਸ਼ਿਮਲਾ, ਕਸੌਲ,
ਉਹ ਪਾਣੀ ਪਿਆ ਦਿਓ ਕਿਤੋਂ ਘੁੱਟ ਮੈਨੂੰ
ਸਾਰੇ ਕਿਤੇ। ਚੱਲ ਬਾਈ ਨੂੰ ਪਾਣੀ ਪਿਆ ਕੇ ਲੈ ਕੇ ਆਈਏ ਪਹਿਲਾਂ।
ਚਕਾ ਕੇ।
ਮੈਨੇ ਚੜਾਇਆ ਜੀ,
ਹਾਂ
ਹੋਰ
ਮੇਰੇ ਗਲ ਪੈ ਜਾਂਦੇ ਵਿੱਚ ਹਨਾ।
ਤੇ ਹੋਰ ਆਹ ਉਂਗਲ ਲਾ ਕੇ ਵੇਖ ਲੈ।
ਇਹਦਾ ਇਹਦਾ ਤਾਂ ਬਾਈ ਕੰਮ ਹੀ ਹੈ ਉਂਗਲ ਲਾਉਣਾ, ਇਹ ਇਹ ਉਂਗਲ ਲਾ ਕੇ
ਮੈਂ ਇਹਨੂੰ ਆਖਿਆ, ਮੈਂ ਕਿਹਾ ਉੱਥੇ ਕੰਮ ਰਿਸਕੀ ਹੈ,
ਉਹ ਮੈਂ- ਮੇਰੀ ਮੇਰੀ ਉਂਗਲ ਦਾ ਬਹੁਤ ਘਰ ਪੱਟ ਤੇ ਚੁੱਲ੍ਹੇ ਬੰਦ ਕਰਾ ਦੇ ਮੇਰੀ ਉਂਗਲ ਨੇ ਤਾਂ ਚੱਲਦੇ ਚੁੱਲ੍ਹੇ।
ਚੁੱਲ੍ਹੇ ਬੰਦ ਕਰਾਤੇ ਨਹੀਂ ਤੇਰੇ, ਚੁੱਲ੍ਹੇ ਬੰਦ ਕਰਾਤੇ ਨਹੀਂ ਤੇਰੀ ਚੰਦਰੀ ਉਂਗਲ ਨੇ।
ਹਾਂ, ਉਹੀ ਉਂਗਲ ਹੈ, ਚੰਦਰੀ ਹੈ।
ਆ ਚੰਦਰੀ ਹੈ।
ਦੇਖ ਲੈ ਫਿਰ ਇਹਨੇ ਤੇਰੇ ਹੱਡ ਤੜਾ ਦੇ ਹੁੰਦੇ।
ਤੇ ਹੋਰ ਸਾਡੇ ਬੁੱਢੇ ਵਾਰੀ ਹੱਡ ਤੜਾਤੇ ਨਹੀਂ ਇੱਕ ਤੇਰੀ ਉਂਗਲ ਨੇ, ਤੇਰੀ ਚੰਦਰੀ ਉਂਗਲ ਨੇ।
ਮਾਹੌਲ ਪੂਰਾ ਬੀਬੀ ਹੈ। ਹੈ ਮਾਹੌਲ ਪੂਰਾ ਬੀਬੀ, ਨਜ਼ਾਰਾ ਹੈ।
ਹਾਂ ਆ ਨਜ਼ਾਰੇ ਵੱਜ ਰਹੇ ਪੂਰੇ, ਨਜ਼ਾਰੇ ਆਉਂਦੇ ਨੇ ਤੇ ਨਜ਼ਾਰੇ ਜਾਂਦੇ ਨੇ।
ਕਿਰਪਾ ਬਾਬੇ ਨਾਨਕ ਦੀ।
ਹਾਂ ਨਜ਼ਾਰੇ ਆ ਰਹੇ ਨੇ ਤੇ ਨਜ਼ਾਰੇ ਜਾ ਰਹੇ ਨੇ। ਉਹ ਚੇਤ ਚਿੱਤਰਕਾਰ ਦੀ ਗੱਲ ਖਾਣੂ ਉਹਨਾਂ ਦੇ ਨਜ਼ਾਰੇ ਆਉਂਦੇ ਨੇ ਤੇ ਨਜ਼ਾਰੇ ਜਾਂਦੇ ਨੇ।
ਇਹ
ਇਹ ਮੱਛੀ ਭੁੰਨਾਂਗੇ
ਤੜਕਾ ਲਾਈ
ਐਂ ਕਰ ਬਾਈ ਓਏ ਸ਼ਰਮਾ, ਝੂਟਾ ਦੇ ਬਾਈ ਨੂੰ ਕਰਾਂ।
ਤੇ ਹੋਰ ਤੜਕਾ ਲੈ ਝੂਟਾ ਦੇ ਜਾਵੇ ਗੱਭਰੂਆ, ਲੈਂਦੀ ਪੀਂਘ ਹਲਾਰੇ।
ਠੀਕ ਦਾ ਮੈਂ ਤਾਂ ਉਂਡਾ ਲਾ ਕੇ ਉਧਰ ਨਾ ਹੋ ਜੇ ਗੱਡੀ
ਚੱਲ ਸੇਵਕਾ, ਇੱਥੇ ਤਾਂ ਕੰਮ ਖਰਾਬ ਹੀ।
ਇਹ ਉਹਦੀ ਸਿਆਣੇ ਕਹਿੰਦੇ ਹੁੰਦੇ ਨੇ ਹਨਾ ਵੀ ਬਚਪਨ ਦੋ ਵਾਰੀ ਹੁੰਦਾ ਬੰਦੇ ਤੋਂ
ਬਸ ਹੌਲੀ
ਮੁਖੇ ਦਾ ਫੋਨ ਆਈ ਜਾਂਦਾ,
ਹਨਾ।
ਹੋਣਾ ਹੋਇਆ ਬਚਪਨ ਦੂਰੀ ਵਾਰ।
ਮੁਖੇ ਦਾ।
ਤੇ ਹੁਣ ਤੂੰ ਐ ਹਿਸਾਬ ਲਾ ਲੈ ਬਾਈ, ਹੁਣ ਬਚਪਨ ਵਾਲਾ ਕੰਮ ਹੈ ਨਾ ਤੇਰਾ ਹਨਾ, ਨਜ਼ਾਰੇ ਨੇ ਹਨਾ।
ਆ ਹਾਂਜੀ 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 ਬਿਲਕੁਲ।
ਹੁਣ ਜਦੋਂ ਜਮਾ ਕਲੀਅਰ ਹੋ ਜਾਂਦਾ ਬੰਦਾ ਕਬੀਲਦਾਰੀ ਤੋਂ, ਫਿਰ ਹੋ ਜਾਂਦਾ ਟਾਈਮ ਹੁੰਦਾ।
ਹਾਂ ਮਹਾਂਪੁਰਸ਼ੋ ਸੁਣ ਲਏ ਸੀ ਗੀਤ? ਹਾਂ ਸਾਰੇ ਸਾਰੇ ਸੁਣ ਲਏ ਸੀ ਗੀਤ? ਨਹੀਂ
ਹਾਂ, ਦੋ ਦੋ ਸੁਣੇ ਸੀ ਤੇ ਦੂਜਾ ਤੀਜੇ ਦਾ ਨਹੀਂ ਪਤਾ ਲੱਗਾ।
ਅੱਛਾ, ਤੀਜੇ ਦਾ ਵੀ ਲਾ ਲਾ ਪਤਾ, ਹੁਣ ਰੇਂਜ ਆ ਗਈ ਹੋਣੀ ਹੈ, ਸ਼ਾਮ ਹੋ ਗਈ ਹੈ।
ਲਾ ਲੈਣਾ ਲਾ
ਹੁਣ ਤਾਂ ਟਾਵਰ ਸਾਰੇ ਫੁੱਲ ਹੋ ਗਏ ਹੋਣੇ ਨੇ, ਟਾਈਮ ਤਾਂ ਵੇਖ ਕੀ ਹੋ ਗਿਆ।
ਟਾਵਰ ਬੰਦ ਕੀਤੇ ਕਰੇ।
ਅੱਛਾ ਟਾਵਰ ਚਲਾਣਾ ਇੱਕੇ ਨਾ ਬੰਦ ਨਾ ਨਾ ਕਰਿਆ ਕਰ, ਰੇਂਜ ਸਾਰੀ ਬਹਿ ਜਾਂਦੀ।
ਟਾਵਰ।